ਜਿਹੜਾ ਹੈਗਾ ਬਹੁਤ ਜ਼ਿਆਦਾ ਚੰਗੇ ਕੱਦ ਕਾਠ ਵਾਲੀ।
ਲੇਵਾ ਤਾਂ ਬਈ ਇਹਨੇ ਇੰਨਾ ਬਣਾਉਣਾ, ਪੰਡ ਲਾ ਲੈਂਦੀ ਆ, ਤੁਰਿਆ ਨਹੀਂ ਜਾਂਦਾ। ਬਈ ਆਪਾਂ 15 ਦੀ ਤਾਂ ਗਾਰੰਟੀ ਵੀ ਲੈਂਦੇ ਆਂਗੇ ਵੀ ਆਪਣੇ ਯਾਰ ਕੋਈ ਪਾਸਾ ਲੈਂਦੀ ਹੋਵੇ, ਕੋਈ ਥਣਾਂ ਚੋਂ ਭੂਰ ਛਿੱਟਾ ਹੋਵੇ, ਉਹਦੀ ਆਪਣੀ ਜ਼ਿੰਮੇਵਾਰੀ।
ਜੀ ਹਾਂਜੀ।
ਗਾਵਾਂ ਦਾ ਥੋੜਾ ਜਿਹਾ ਆਪਾਂ ਨੇ ਘਟਾਤਾ ਸੀਗਾ, ਆਪਣੇ ਹਿਸਾਬ 'ਚ ਨਹੀਂ ਆਇਆ ਕੰਮ।
ਹਿਸਾਬ ਚ ਨਹੀਂ ਆਇਆ।
ਕਿਉਂ ਕਦੇ ਮਸਟਾਈਟਸ ਹੋ ਜਾਂਦੀ ਸੀ, ਕਦੇ ਬੁਖਾਰ ਹੋ ਜਾਂਦਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਪਹੁੰਚੇ ਹੋਏ ਸੀ ਬਾਈ ਕਾਲੇ ਕੋਲੇ। ਬਾਈ ਕਾਲੇ ਦੇ ਨਾ ਅੱਜ ਆਪਾਂ ਤੁਹਾਨੂੰ ਪਸ਼ੂ ਦਿਖਾਵਾਂਗੇ। ਆਹ ਬਾਈ ਕਾਲੇ ਦੀਆਂ ਆਈਆਂ ਇੱਧਰਲੇ ਪਾਸੇ ਮੱਝਾਂ ਤੇ ਇੱਕ ਆ ਗਈ ਗਾਂ। ਸਾਰਾ ਆਪਾਂ ਬਾਈ ਦਾ ਕਾਰੋਬਾਰ ਦਿਖਾਵਾਂਗੇ, ਪਰ ਇੱਕ ਨਾ ਜੇ ਗੱਲ ਕਰ ਲਈਏ ਵੀ ਆਹ ਜਿਹੜੀ ਸਾਹਮਣੇ ਚੰਗੇ ਕੱਦ ਕਾਠ ਵਾਲੀ ਮੱਝ ਦਿਸੀ ਜਾਂਦੀ ਹੈ, ਵਜਨ ਵੀ ਚੰਗਾ ਇਹਦਾ, ਸੂਣ ਵਾਲੀ ਮੱਝ ਹੈ ਤੇ ਇਹਦੀ ਮੇਨ ਵੀਡੀਓ ਰਹੂਗੀ। ਬਾਕੀ ਇੱਧਰਲੇ ਪਾਸੇ ਨਾ ਬਾਈ ਕੋਲੇ ਆਪਾਂ ਪਹਿਲਾਂ ਪਸ਼ੂ ਜਿਹੜੇ ਹੁੰਦੇ ਸੀ ਨਾ ਉਹ ਵਾਹਵਾ ਹੁੰਦੇ ਸੀਗੇ, ਤੇ ਪਰ ਜਿਹੜੀ ਇਹ ਗੱਲ ਆ ਵੀ ਇੱਧਰ ਵੀ ਦੋ ਚਾਰ ਵਹਿੜਾਂ ਖੜੀਆਂ ਆਈਆਂ ਤੇ ਦੋ ਕੱਟੀਆਂ ਆ ਗਈਆਂ ਹਨਾ। ਇਹ ਆ ਤਾਂ ਦੋ ਆ ਗਈਆਂ ਵਹਿੜਾਂ ਤੇ ਦੋ ਆ ਗਈਆਂ ਕੱਟੀਆਂ। ਪਰ ਇੱਕ ਗੱਲ ਹੋਰ ਆ, ਜਿਹੜੀ ਆ ਆ ਗਈ ਨਾ ਕੱਟੀ, ਇਹ ਕੱਟੀ ਬਾਈ ਕਾਲਾ ਆਪਣੇ ਤੋਂ ਮੱਝ ਲੈ ਕੇ ਆਇਆ ਸੀਗਾ ਕਾਫੀ ਟਾਈਮ ਪਹਿਲਾਂ, ਤੇ ਉਸ ਮੱਝ ਦੀ ਕੱਟੀ ਆ। ਤੇ ਕੱਟੀ ਜਿਹੜੀ ਹੈਗੀ ਇਹ ਗੱਗੂ ਬੁੱਲ ਦੀ ਆ ਮਿੱਤਰੋ, ਬਹੁਤ ਜ਼ਿਆਦਾ ਚੰਗੇ ਬੁੱਲ ਦੀ ਕੱਟੀ ਆ ਗਈ, ਮੱਝ ਵੀ ਚੰਗੀ ਸੀਗੀ। ਬਾਕੀ ਆਜੋ ਆਪਾਂ ਬਾਈ ਨਾਲ ਕਰਵਾਈਏ ਗੱਲਬਾਤ, ਤੇ ਬਾਕੀ ਵੀਡੀਓ ਚੰਗੀ ਲੱਗੀ ਨਾ ਕਮੈਂਟ ਕਰਕੇ ਦੱਸਿਓ ਜਰੂਰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਈ ਰਮਨ, ਹੋਰ ਕੀ ਹਾਲ ਚਾਲ ਹੈ?
ਤੇ ਬਹੁਤ ਵਧੀਆ ਵੀਰੇ, ਹਾਲ ਚਾਲ ਜਮਾ ਚੜ੍ਹਦੀ ਕਲਾ। ਕਾਲੇ ਤੂੰ ਦੱਸ ਆਪਦੇ।
ਜਮਾਂ ਵਧੀਆ, ਓਕੇ ਰਿਪੋਰਟਾਂ ਨੇ।
ਓਕੇ, ਠੀਕ ਹੈ। ਪਿੰਡ ਦੱਸ ਕਾਲੇ ਪਹਿਲਾਂ।
ਆਪਣਾ ਪਿੰਡ ਖੀਵਾ ਖੁਰਦ, ਜ਼ਿਲ੍ਹਾ ਮਾਨਸਾ। ਇਹ ਭੀਖੀ ਤੋਂ 7 ਕਿਲੋਮੀਟਰ, ਇਧਰੋਂ ਚੀਮਿਆਂ ਤੋਂ 7 ਕਿਲੋਮੀਟਰ, ਧਨੌਲੇ ਤੋਂ 12-13 ਕਿਲੋਮੀਟਰ ਵਿਚਾਲੇ ਪੈ ਜਾਂਦਾ ਹੈ।
ਠੀਕ ਹੈ, ਵਿਚਾਲੇ ਜੇ ਰਹਿ ਗਿਆ।
ਹਾਂ ਹਾਂ ਹਾਂ
ਅੱਛਾ ਕਾਲੇ, ਆਪਣੇ ਕੋਲੇ ਪਹਿਲਾਂ ਪਸ਼ੂ ਮੈਨੂੰ ਐਂ ਲੱਗਦਾ ਵੀ ਘੱਟੋ ਘੱਟ ਸਾਲ ਡੇਢ ਸਾਲ ਹੋ ਗਿਆ ਮੈਨੂੰ ਆਏ ਨੂੰ ਪਹਿਲਾਂ ਹਨਾ, ਤੇ ਉਦੋਂ ਥੋੜੇ ਜਿਹਾ ਜ਼ਿਆਦਾ ਸੀ ਗਿਣਤੀ।
ਹਾਂ, 1.5 ਸਾਲ ਹੋ ਗਿਆ। ਉਦੋਂ ਗਿਣਤੀ ਥੋੜਾ ਜਿਹਾ ਜ਼ਿਆਦਾ ਸੀ, ਉਦੋਂ ਨਾ ਆਪਣੇ ਲਵੇ ਗਾਵਾਂ ਜ਼ਿਆਦੇ ਸੀ, ਆਪਾਂ ਨੇ ਗਾਵਾਂ ਸੇਲ ਕਰਤੀਆਂ ਸੀ।
ਅੱਛਾ ਠੀਕ ਹੈ।
ਉਹਦੇ ਤੋਂ ਬਾਅਦ ਫਿਰ ਗਾਵਾਂ ਸੇਲ ਕਰਕੇ ਆਪਾਂ ਨੇ ਮੱਝਾਂ ਹੀ ਪਾ ਲਈਆਂ ਸੀ।
ਅੱਛਾ,
ਜਿਵੇਂ ਜਿਵੇਂ ਜੇ ਕੱਟੀਆਂ ਤਿਆਰ ਹੋਈਆਂ, ਹੁਣ ਜਿਵੇਂ ਆਹ ਵੱਛੀਆਂ ਉਦੋਂ ਛੋਟੀਆਂ ਛੋਟੀਆਂ ਸੀ ਜਦੋਂ ਤੂੰ ਆਇਆ ਸੀਗਾ, ਹੁਣ ਇਹ ਐ ਲਾ ਲਾ ਵੀ 7 ਮਹੀਨਿਆਂ ਦੀ ਗੱਭਣ ਅੱਜ ਵੀ ਐਵੇਂ ਤਿਆਰ ਹੋਈ ਜਾਂਦੇ ਨੇ ਪਸ਼ੂ, ਜਿਵੇਂ ਤਿਆਰ ਹੁੰਦਾ ਆਪਾਂ ਨਾਲ ਗਾਹਾਂ ਵੇਚੀ ਜਾਂਦੇ ਆਂਗੇ।
ਹਾਂ ਹਾਂ, ਠੀਕ ਹੈ, ਵੇਚੀ ਜਾਂਦੀ ਹੈ,
ਗਾਵਾਂ ਦਾ ਥੋੜਾ ਜਿਹਾ ਆਪਾਂ ਨੇ ਘਟਾਤਾ ਸੀਗਾ, ਆਪਣੇ ਹਿਸਾਬ 'ਚ ਨਹੀਂ ਆਇਆ ਕੰਮ।
ਹਿਸਾਬ ਚ ਨਹੀਂ ਆਇਆ।
ਕਿਉਂ ਕਦੇ ਮਸਟਾਈਟਸ ਹੋ ਜਾਂਦੀ ਸੀ, ਕਦੇ ਬੁਖਾਰ ਹੋ ਜਾਂਦਾ, ਗਰਮੀ 'ਚ ਬਹੁਤ ਤੰਗ ਕੀਤਾ ਆਪਾਂ ਨੂੰ।
ਠੀਕ ਹੈ ਗੱਲ।
ਹਾਂ।
ਅੱਛਾ, ਜਿਵੇਂ ਹੁਣ ਆਪਣੇ ਕੋਲੇ ਆਹ ਮੱਝ ਆ ਗਈ ਹਨਾ, ਜਿਹੜੀ ਇਹ ਮੱਝ ਦਾ ਸੂਆ ਦੱਸ ਪਹਿਲਾਂ ਮੈਨੂੰ, ਸੂਆ ਕਿੰਨਵਾਂ ਸੂੰਦੀ ਹੈ?
ਇਹ ਤੀਜੇ ਵਾਸਤੇ ਸੂਣ ਵਾਲੇ ਦੇ ਤਿਆਰ ਆ ਬਈ ਇਹ।
ਅੱਛਾ, ਤੀਜਾ।
ਹਾਂ ਤੀਜਾ।
ਤੇ ਜੈਨੂਨ ਤੀਜਾ ਸੂਆ ਹੀ ਆ ਕਾਲੇ?
ਮੈਂ ਕਹਿਣਾ ਬਈ ਯਾਰ ਜਿੱਥੇ ਅਗਲੇ ਨੂੰ ਜਿਵੇਂ ਯਕੀਨ ਆਊਗਾ ਉਵੇਂ ਦਵਾ ਦਾਂਗੇ।
ਠੀਕ ਹੈ। ਦੂਜੇ ਸੂਏ ਦਾ ਦੁੱਧ ਕਾਲੇ?
ਆਪਣੇ ਕੋਲੇ ਬਈ 15, 15.25, ਕਦੇ 4.75, ਮੌਸਮ ਦੇ ਹਿਸਾਬ ਨਾਲ ਜਾਂ ਕਦੇ ਖੁਰਾਕ ਦੇ ਹਿਸਾਬ ਨਾਲ ਹਨਾ, ਕੰਡੇ ਦੇ ਹਿਸਾਬ ਨਾਲ 15 ਜਮਾ ਪੱਕਾ ਕੰਡੇ ਵਾਲਾ।
ਠੀਕ ਹੈ, ਵੀ 15 ਤਾਂ ਵੱਟ ਤੇ ਪਿਆ। ਤੇ ਹੁਣ ਕਿੰਨੇ ਦੀ ਆਸ ਆ?
ਆ ਬਈ ਆਪਾਂ 15 ਦੀ ਦਾ ਗਾਰੰਟੀ ਵੀ ਲੈਨੇ ਆਗੇ ਵੀ ਆਪਣੇ ਲਵੇ ਦਿੱਤਾ।
ਠੀਕ ਹੈ।
ਗਾਹਾਂ ਅਗਲੇ ਦੀ ਸੰਭਾਲ ਆ, ਕਿਵੇਂ ਸੇਵਾ ਕਰਦਾ, ਕੀ ਮਾਹੌਲ ਆ, ਹਨਾ।
ਆਹੋ।
ਹੁਣ ਜਿਵੇਂ ਗਰਮੀ ਆ, ਫਫਾਰੇ ਲੱਗਣਗੇ ਤਾਂ 2 ਲੀਟਰ ਆਪੀ ਵਧੂ ਪਸ਼ੂ। ਜੇ ਬਈ ਬਿਨਾਂ ਫਫਾਰਿਆਂ ਤੋਂ ਖੜੀ ਆ ਫਿਰ ਔਖਾ ਗਾ।
ਸਹੀ ਗੱਲ। ਔਖਾ। ਤੇ ਦਿਨ ਕਿੰਨੇ ਪਏ ਇਹਦੇ?
ਦਿਨ ਇਹਦੇ 19 ਤਰੀਕ ਨੂੰ ਦਿਨ ਪੂਰੇ ਹੋਣੇ ਨੇ।
19 ਨੂੰ।
19 ਨੂੰ।
ਅੱਜ 13 ਹੋਈ ਹੈ ਕਿ 13?
ਅੱਜ 13 ਹੋ ਗਈ। ਹਾਂ, ਹਫਤਾ ਬਾਕੀ ਪਿਆ, ਮੈਂਸ ਲਊਗੀ 10 ਦਿਨ ਮੇਰੇ ਹਿਸਾਬ ਨਾਲ ਤਾਂ।
6 ਹਫਤਾ ਬਾਕੀ ਪਿਆ। ਲੈ ਜੂਗੀ।
ਹਾਂ, ਬਹੁਤ ਕੱਦ ਵੀ ਮੇਰਾ ਲਾ ਲਾ ਬਾਈ, 6 ਫੁੱਟ ਕੱਦ ਆ।
ਵਜਨ ਵਜੂਦ ਵੀ ਚੰਗਾ ਹਨਾ।
ਇੱਥੇ ਦੇਖ ਲੈ ਮੇਰੇ ਕਿੱਥੇ ਆਉਂਦੀ ਆ, ਉਰੇ ਆਉਂਦੀ ਆ ਮੱਝ ਮੇਰੇ।
ਅੱਛਾ। ਅੱਛਾ ਕਾਲੇ, ਇੱਕ ਆਪਾਂ ਆਹ ਦਿਖਾ ਦਈਏ। ਲੈ ਵੀ ਇੱਧਰ ਤੁਸੀਂ ਦੇਖ ਲਓ, ਮਾੜੇ ਜਿਹੇ ਥਣ ਤਾਂ ਕੱਲਾ ਕੱਲਾ ਪਿਆ, ਪਰ ਥੋੜੇ ਜਿਹੇ ਖਰੀਣ ਜੇ ਜ਼ਖਮ ਜੇ ਹੋਏ ਪਏ ਥਣਾਂ ਤੇ।
ਇਹ ਨਾ ਆਪਣੇ ਚੋਂਦਾ ਸੀਗਾ ਸੀਰੀ, ਉਹ ਤੈਨੂੰ ਪਤਾ ਨਹੁੰ ਨੂੰ ਐਸੇ ਹੀ ਕੱਟਦੇ ਹੁੰਦੇ ਨੇਗੇ, ਉਹ ਨਹੁੰ ਵੱਜ ਵੱਜ ਕੇ ਪਾਟ ਗਏ ਥਣ।
ਹਾਂ ਹਾਂ। ਕਾਲੇ ਇਹ ਨਹੁੰ ਨਾਲ ਨਹੀਂ ਮੈਨੂੰ ਐ ਲੱਗਦਾ, ਜਾਂ ਤਾਂ ਤੇਰੇ ਫਰਸ਼ ਫੁਰਸ਼ ਨਾਲ ਹੋਏ ਲੱਗਦੇ ਮੈਨੂੰ ਤਾਂ। ਨਹੁੰ ਨਾਲ ਨਹੀਂ, ਚਾਰੇ ਥਣਾਂ ਤੇ ਨਹੀਂ ਨਹੁੰ ਨਾਲ ਹੁੰਦੇ।
ਇਸ ਤੋਂ ਬਾਅਦ ਚ ਆਪਾਂ ਨੇ 1.5 ਮਹੀਨਾ ਹੋ ਗਿਆ ਛੱਡੀ ਨੂੰ, 1.75 ਮਹੀਨੇ ਪਹਿਲਾਂ ਛੱਡੀ ਹੈਗੀ।
ਅੱਛਾ
ਤੇ ਉਹਦੇ ਤੋਂ ਬਾਅਦ ਟਿਊਬਾਂ ਟਾਬਾਂ ਲਾਈਆਂ, ਸੈੱਟ ਹੋ ਗਏ ਥਣ ਜਮਾ।
ਠੀਕ ਹੈ।
ਕੋਈ ਪਹਿਲਾਂ ਫਰਸ਼ ਦਾ ਲਾ ਲਾ, ਨੌਹਾਂ ਦਾ ਲਾ ਲਾ, ਹੁਣ ਤਾਂ ਠੀਕ ਨੇ। ਇਹਦੇ ਲਵੇ ਆ ਕੇ ਦਿਖਾ ਦੇ, ਹੁਣ ਤਾਂ ਖਰੀਂਡ ਵੀ ਜੇ ਲਾਉਣੇ ਆ ਕੋਈ ਜ਼ਖਮ ਨਹੀਂ, ਕੁਛ ਨਹੀਂ ਹੈਗਾ। ਲੈ
ਹਾਂ, ਇਹ ਮੈਂ ਪਹਿਲਾਂ ਮੈਂ ਕਿਹਾ ਚੱਲ ਇਹ ਜਿਹੜੇ ਹੈਗੇ ਦਿਖਾਇਆ ਚੰਗਾ ਹਨਾ ਕੰਮ।
ਲੈ ਹੁਣ ਆ ਲਾਤਾ, ਲੈ ਕੁਛ ਨਹੀਂ ਹੈਗਾ। ਲੈ ਇਹਦਾ ਹੁਣ ਲੈ ਗਿਆ ਸਾਰਾ, ਇਹ ਤਾਂ ਉਹਦੇ ਕਰਕੇ ਹੋ ਗਿਆ।
ਹਾਂ ਠੀਕ ਹੈ, ਠੀਕ ਹੈ। ਅੱਛਾ ਲੈ ਕਾਲੇ ਫਿਰ ਖੋਲ ਕੇ ਆਪਾਂ ਤੋਰ ਕੇ ਦਿਖਾਈਏ ਤੇਰੀ ਮੱਝ। ਤੇ ਮੱਝ ਦਾ ਸਿੰਗ ਸੁੰਗ ਵੀ ਮਿੱਤਰੋ ਜਮੈਣ ਕੁੰਡਾ ਗੋਲ ਸਿੰਗ, ਵਜਨ ਵਜੂਦ ਜਿਹੜਾ ਬਹੁਤ ਜ਼ਿਆਦਾ ਚੰਗਾ ਮੱਝ ਦਾ। ਆਪਾਂ ਇਹ ਨਹੀਂ ਕਹਿ ਸਕਦੇ ਵੀ ਕੱਦ ਕੰਨੀਓਂ ਕੋਈ ਮਾਰ ਖਾ ਜੂ ਜਾਂ ਵਜਨ ਕੰਨੀਓਂ, ਚਮਕ ਧਮਕ ਵੀ।
ਥਣਾ ਕੰਨੀਓ ਵੀ ਜਮਾ ਐ ਗਿੱਠ ਗਿੱਠ ਦੀ ਬਿੱਥੀ ਵਾਲੇ ਥਣ ਨੇ, ਠੀਕ ਆ, ਇਹਦੇ ਕਰਕੇ ਹੋ ਗਿਆ ਆਪਣਾ ਫਰਸ਼ ਕਰਕੇ ਲਾ ਲਾ ਵੀ।
ਹਾਂ, ਇਹ ਉਹੀ ਗੱਲ ਹੈ ਨਾ।
ਹਾਂ,
ਇਹ ਆ ਦੇਖੋ ਹੁਣ ਤੁਸੀਂ ਬੇਲ ਬੂਲ ਚੈੱਕ ਕਰ ਲਓ। ਲੈ ਵੀ ਕੱਦ ਕਾਠ ਜਿਹੜਾ ਹੈਗਾ ਬਹੁਤ ਜ਼ਿਆਦਾ ਚੰਗੇ ਕੱਦ ਕਾਠ ਵਾਲੀ ਮੱਝ ਆ ਗਈ ਮਿੱਤਰੋ। ਲਫਾਸ ਆ ਜਿਹੜਾ ਲੇਵੇ ਦਾ ਉਹ ਵੀ ਪੂਰਾ ਚੰਗਾ ਬਣਾਉਂਦੀ ਤੁਰੀ ਆਉਂਦੀ ਹੈ। ਇਹ
ਲੇਬਾ ਤਾਂ ਬਈ ਇਹਨੇ ਇੰਨਾ ਬਣਾਉਣਾ, ਪੰਡ ਲਾ ਲੈਂਦੀ ਆ, ਤੁਰਿਆ ਨਹੀਂ ਜਾਂਦਾ।
ਅੱਛਾ
ਮੈਂ ਕਹਿਣਾ ਵੀ ਕੱਚੇ ਜੀ ਬੰਨ ਕੇ ਰੱਖੀ ਆ ਪਿਛਲੀ ਵਾਰੀ, ਪੱਕੇ 'ਚ ਤਾਂ ਲਿਆਂਦੀ ਵੀ ਨਹੀਂ ਹੈਗੀ।
ਠੀਕ ਆ,
ਹਾਂ, ਉਹ ਜਿਹੜੀ ਕੱਟੀ ਰਿੰਗਦੀ ਆ ਇਹਦੀ ਆ, ਸਿੰਗ ਜਮਾ ਗੋਲ ਆ ਉਹਦਾ ਵੀ, ਮੈਂ ਦਿਖਾਈ ਆ ਦੇਖ ਪਹਿਲਾਂ ਵੀਡੀਓ 'ਚ, ਉਹ ਕੱਟੀ ਇਹਦੀ ਹੋਆ।
ਠੀਕ ਆ। ਹਾਂ ਹਾਂ ਠੀਕ ਆ, ਲੈ ਜਾ ਕਰਾਂ, ਕੋਈ ਗੱਲ ਨਹੀਂ। ਇਹ ਇਧਰਲੇ ਪਾਸੇ ਵੀ ਤੁਸੀਂ ਚੈੱਕ ਕਰ ਲਓ। ਲੈ ਵੀ ਵਜਨ ਵਜੂਦ ਜਿਹੜਾ ਹੈਗਾ ਮੱਝ ਦਾ ਬਹੁਤ ਜ਼ਿਆਦਾ ਚੰਗੇ ਕੱਦ ਕਾਠ ਵਾਲੀ ਮੱਝ ਆ। ਠੀਕ ਆ ਬਈ, ਬਸ ਜਿਹੜੀ ਗੱਲ ਆ ਉਹ ਗੱਲ ਹੈਗੀ ਆ ਹਨਾ। ਬਾਕੀ ਹੁਣ ਤਾਂ ਹਾਂ
ਹਾਂ, ਉਹ ਜਿਹੜੀ ਚੀਜ਼ ਆ ਉਹ ਸਾਹਮਣੇ ਆ ਹਨਾ, ਬੰਦਾ ਕੋਲੇ ਆਊਗਾ, ਕੋਲੇ ਆ ਕੇ ਆਪਾਂ ਨੂੰ ਕਹੇ ਫਿਰ ਉਹਦਾ ਕੋਈ ਫਾਇਦਾ ਨਹੀਂ।
ਨਹੀਂ, ਹੁਣ ਦੇਖੋ ਤੁਸੀਂ, ਲੈ ਵੀ ਆਪਾਂ ਜ਼ੂਮ ਕਰਕੇ ਦਿਖਾ ਦਈਏ। ਲੈ ਵੀ ਲੇਵਾ ਦੇਖ ਲਓ ਹੁਣ ਤੁਸੀਂ। ਅੱਛਾ ਕਾਲੇ, ਹੁਣ ਇਹਦਾ ਰੇਟ ਕੀ ਕਰਤਾ ਮੱਝ ਦਾ?
ਰੇਟ ਬਾਈ ਫੋਨ ਤੇ।
ਅੱਛਾ, ਜਾਇਜ਼ ਹੀ ਰਹੂਗਾ।
ਹਾਂ, ਜਾਇਜ਼ ਹੀ ਰਹੂਗਾ, ਬਾਕੀ ਜਿਵੇਂ ਚੱਲਦਾ ਹੁਣ ਮੈਂ ਮਾਲ ਮੁੱਲ ਹੈਗਾ ਹਰੇਕ ਦਾ ਅੱਡੋ ਅੱਡ ਹਨਾ।
ਠੀਕ ਹੈ, ਠੀਕ ਹੈ ਗੱਲ।
ਹਾਂ,
ਕਾਲੇ ਮੈਨੂੰ ਐਂ ਦੱਸ ਯਾਰ, ਇੱਕ ਗੱਲ ਰਹਿ ਗਈ ਆਪਣੀ ਵੀ ਇਹ ਗੱਭਣ ਕਿਹੜੇ ਟੀਕੇ ਤੋਂ ਆ?
ਇਹ M29 ਤੋਂ ਬਾਈ।
M29 ਤੋਂ ਗੱਭਣ ਆ।
ਹਾਂ, ਉਹਦੀ ਆਪਣੀ।
ਠੀਕ ਹੈ, M29 ਤੋਂ ਗੱਭਣ ਆ ਗਈ।
ਹਾਂ,
ਕੱਟਾ ਦੇਵੇ ਕੱਟੀ ਦੇਵੇ ਉਹ ਕਰਮ ਦੀ ਗੱਲ।
ਉਹ ਅਗਲੇ ਦੇ ਕਰਮਾਂ ਦੀ। ਹੁਣ ਪਹਿਲੇ ਸੂਏ ਦੀ ਕੱਟੀ ਖੜੀ ਆ ਆਪਣੇ ਕੋਲੇ, ਸਿੰਗ ਜਮਾ ਕੁੰਡਾ ਹੈਗਾ 20 ਰੁਪਈਆ ਪੈਂਦਾ ਵਿੱਚ, ਉਹ ਵੀਡੀਓ ਦਿਖਾਈ ਆ ਤਾਂ ਪਹਿਲਾਂ ਵੀ ਇਹਦੇ ਨਾਲੋਂ 2 ਰੱਤੀ ਉੱਤੇ ਆ ਕੱਟੀ, ਥੱਲੇ ਨਹੀਂ ਹੈਗੀ।
ਹਾਂ ਠੀਕ ਹੈ ਗੱਲ। ਹਾਂ ਹਾਂ ਹਾਂ। ਉਹ ਇੱਕ ਗੱਲ ਫਿਰ ਹੋਰ ਦੱਸ, ਜਿਹੜੀ ਕੱਟੀ ਤੇਰੀ ਇਸ ਦੀ ਹੈ, ਮਤਲਬ ਉਹ ਕੱਟੀ ਤੇ ਆਪਣੇ ਵਾਲੀ ਕੱਟੀ ਕਿਵੇਂ ਲੱਗੀ?
ਹਾਂ ਹਾਂ, ਉਹ ਫਰਕ ਹੈਗਾ।
ਹੈ?
ਫਰਕ ਹੈਗਾ। ਤੇਰੇ ਵਾਲੀ ਗੱਗੂ ਦੀ ਕੱਟੀ ਆ ਜਿਹੜੀ, ਉਹਦਾ ਕੱਦ ਉੱਚਾ ਹੈਗਾ।
ਹੈਨਾ?
ਹਾਂ, ਉਹਦਾ ਕੱਦ ਉੱਚਾ ਹੈਗਾ, ਜਿਹੜੀ ਚੀਜ਼ ਮੰਨਣ ਵਾਲੀ ਆ, ਹਾਂ ਉਹ ਚੀਜ਼ ਹੈ।
ਕੱਦ ਕਾਠ ਪੂਰਾ। ਹਾਂ, ਨਾਲੇ ਉਮਰ 'ਚ ਉਹ ਕੱਟੀ ਵੱਡੀ ਹੈ।
ਉਹ ਵੱਡੀ ਆ, ਮੈਨੂੰ ਲੱਗਦਾ 35 36 ਦਿਨ।
ਅੱਛਾ, 35-36 ਦਿਨ ਵੱਡੀ ਆ ਉਹ, ਤੇ ਉਹ ਕੱਟੀ ਛੋਟੀ ਆ।
ਹਾਂ ਹੈਗਾ 35 36 ਦਿਨਾਂ ਦਾ ਫਰਕ ਹੈਗਾ।
ਮੈਂ ਜਿੱਦੇ ਤੂੰ ਮੱਝ ਲੈ ਕੇ ਆਇਆ ਸੀ, ਮੈਂ ਤੈਨੂੰ ਕੀ ਕਿਹਾ ਸੀ?
ਉਹ ਕੱਟੀ ਛੋਟੀ ਹੈ।
ਗੱਲ ਝੂਠੀ ਹੈ?
ਹਾਂ ਤਾਂ ਕਿਹਾ ਸੀ, ਕਹਿੰਦਾ ਕੱਟੀ ਮੈਨੂੰ ਮੋੜ ਕੇ ਦੇ ਦੀ, ਪਤਾ ਨਹੀਂ ਹੁਣ ਪੇਮੈਂਟ ਮੇਰੇ ਯਾਦ ਜੇ ਨਹੀਂ ਹੈਗੀ, ਕਹਿੰਦਾ ਜੀ ਮੈਨੂੰ ਕੱਟੀ ਮੋੜ ਦੀ।
ਹਾਂ,
ਪਰ ਆਈ ਚੀਜ਼ ਜਦੋਂ ਫਿੱਟ ਆ ਜੇ ਮੋੜਦਾ ਕੌਣ ਹੁੰਦਾ ਹੈਂ।
ਕੋਈ ਨਹੀਂ ਮੋੜਦਾ।
ਬਾਕੀ ਹੋਰ ਤੈਨੂੰ ਰਮਨ ਬਈ ਇਹਦਾ ਪੁੜਾ ਪੜਾ ਦੇਖ, ਜਮਾ ਕੋਈ ਢਲਮਾ ਨਹੀਂ ਐ ਜਮਾ।
ਨਹੀਂ, ਕੱਦ ਕਾਠ ਠੀਕ ਆ।
ਹਾਂ ਬਾਕੀ ਸੀਲ ਹੈ ਹੁਣ ਕਰਦੇ ਤਾਂ ਕੁਝ ਨਹੀਂ, ਆਪਾਂ ਖੜੀ ਆ ਪੂਛ ਚੱਕੀ। ਕੋਈ ਮੋਬਾਈਲ ਨੰਬਰ ਹੈਗਾ ਬਈ 99152 72941।
ਨੰਬਰ ਬੋਲ ਕਾਲੇ ਲਾਸਟ ਤੇ। ਠੀਕ ਹੈ, ਬਹੁਤ ਬਹੁਤ ਧੰਨਵਾਦ ਕਾਲੇ।
Thank you ਜੀ।
ਲੋ ਵੀ ਇਹ ਬਾਈ ਕਾਲਾ ਸੀ ਖੀਵੇ ਤੋਂ, ਤੇ ਜਿਹਦੇ ਕਿਸੇ ਦੇ ਵੀ ਮੱਝ ਫਿੱਟ ਹੋਈ ਇੱਥੇ ਬਾਈ ਦੇ।
ਵੇਚਾਂਗੇ ਵੀਡੀਓ ਵੀ, ਆਹ ਵੀ ਬੈੜੀ ਵੀ।
ਅੱਛਾ
ਹਾਂ ਇਹਦੇ ਰਹਿੰਦੇ ਆ ਹਜੇ 2 ਮਹੀਨੇ।
ਅੱਛਾ, ਇਹ ਉਦੋਂ ਵੇਚੇਗਾ?
ਹਾਂ ਇਹ ਉਦੋਂ ਵੇਚਾਂਗੇ।
ਠੀਕ ਆ।
ਹਾਂ
ਲੋ ਵੀ ਇਹ ਜਿਹੜੇ ਹੈਗੇ ਪਸ਼ੂ, ਇੱਥੇ ਆਇਓ ਤੁਸੀਂ, ਇੱਥੇ ਆ ਕੇ ਤਸੱਲੀ ਕਰ ਲਿਓ, ਤਸੱਲੀ ਕਰਕੇ।
ਨਾ ਬਈ ਆ ਕੇ ਬੰਦਾ ਤਸੱਲੀ ਕਰੇ ਸਾਰਾ ਕੁਝ ਹਨਾ।
ਹਾਂ,
ਯਾਰ ਕੋਈ ਪਾਸਾ ਲੈਂਦੀ ਹੋਵੇ, ਕੋਈ ਥਣਾਂ ਚੋਂ ਭੂਰ ਛਿੱਟਾ ਹੋਵੇ, ਉਹਦੀ ਆਪਣੀ ਜ਼ਿੰਮੇਵਾਰੀ ਆ ਰਮਣ।
ਜ਼ਿੰਮੇਵਾਰੀ ਰਹੂ
ਹਾਂ ਦੇਖ ਅੱਗੇ ਜਾ ਕੇ ਅਗਲੇ ਦੇ ਕਰਮ ਨੇ ਕੀ ਹੁੰਦਾ, ਆਪਣੇ ਪਾਸੇ ਦੀ ਜਿਹੜੀ ਚੀਜ਼ ਆ ਦੇਖੋ ਉਹਦੀ ਆਪਣੀ ਜ਼ਿੰਮੇਵਾਰੀ ਆ, ਕੋਈ ਛਿੱਟੇ ਭੂਰ ਦੀ ਉਹਦੀ ਆਪਣੇ ਘਰੇ ਜ਼ਿੰਮੇਵਾਰੀ ਆ ਹਨਾ।
ਕਰਮ ਦੇ, ਸਹੀ ਗੱਲ, ਜ਼ਿੰਮੇਵਾਰੀ।
ਗਾਹਾਂ ਅਗਲੇ ਦੀ ਕਿਸਮਤ ਆ ਬਈ। ਹੁਣ ਇਹ ਤਾਂ ਮੈਂ ਮੱਝ ਲਿਆ ਤੀ, ਮੇਰੇ ਲਵੇ ਆ ਕੇ ਸੂਣ ਵੇਲੇ 2 ਥਣ ਖੜ ਗਏ।
ਠੀਕ ਹੈ,
ਮੈਂ ਇਸ ਵਿਕਣੀ ਦੀ 1.5 ਲੱਖ ਦੀ ਵੇਚੀ ਮੈਂ 70,000 ਦੀ।
ਫੇਰ ਕਿਸਮਤ ਕਿਸਮਤ।
ਆਪੋ ਆਪਦੀ ਕਿਸਮਤ ਆ ਹਨਾ। ਹਾਂ
ਹਾਂ, ਨਹੀਂ ਹੈ ਕਿਸਮਤ ਹੀ ਤੇਰੀ ਵਾਲੀ ਗੱਲ ਆ।
ਹਾਂ।
ਤੇ ਲੋ ਵੀ ਇਹ ਬਾਈ ਦੇ ਦੂਜੇ ਪਸ਼ੂ ਵੀ ਦੇਖ ਲਓ ਤੁਸੀਂ, ਚੰਗੇ ਨੇ। ਬਾਕੀ ਧੰਨਵਾਦ ਸਾਰੇ ਭਰਾਵਾਂ ਦਾ ਜਿੰਨੇ ਭਰਾ ਵੀਡੀਓ ਸ਼ੇਅਰ ਕਰ।